ਬਾਪੂ ਚੜ੍ਹਤ ਸਿੰਘ ਦੀ ਮੌਜ ਕਰੇ ਕਿ ਜਾਵੇ ਨਿਹਾਲ।
ਇਹ ਗੰਡਾਸਾ ਵਾਇਰਲ ਹੋਇਆ ਸੀ ਨਾ 26 ਜਨਵਰੀ ਵੇਲੇ।
ਸੁਣ ਕੇ ਨਿਹਾਲ।
ਇਹ ਉਹ ਆ। ਛਾਂਗਾਂਗੇ ਤੁਹਾਨੂੰ। ਛਾਂਗਾਂਗੇ। ਸਾਰੀ ਸਰਦੂਲਗੜ੍ਹ ਯੂਨੀਅਨ ਦੀਆਂ ਬੈਟਰੀਆਂ ਚੋਰੀ ਹੋ ਗਈਆਂ, ਹੋਰ ਬੰਨੇ ਵੀ ਬੜੀ ਚੋਰੀ ਹੋਈ ਆ। ਸਹਿਮੇ ਹੋਏ ਆ ਇੱਥੋਂ ਦੇ ਵਪਾਰੀ। ਵਪਾਰੀ ਦੇ ਕੱਲੇ ਕੱਲੇ ਤੋਂ ਪੁੱਛਿਓ, ਕੋਈ 7 ਵਜੇ ਤੋਂ ਬਾਅਦ ਚ ਨਹੀਂ ਨਿਕਲਦਾ। ਰੋਜ਼ ਦੀਆਂ ਚੋਰੀਆਂ ਇਹ ਬੰਦ ਕਰੋ। ਭਗਵੰਤ ਮਾਨ ਸਾਹਿਬ, ਖਿਆਲ ਕਰੋ ਸਰਦੂਲਗੜ੍ਹ ਦਾ। ਸਰਦੂਲਗੜ੍ਹ ਦਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਰਦੂਲਗੜ੍ਹ ਦਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚਿੱਟੇ ਵਾਲੇ ਤੇ ਕੈਪਸੂਲ ਗੋਲੀਆਂ ਵਾਲੇ ਤੇ ਨੱਥ ਪਾਓ!
ਨੱਥ ਪਾਓ, ਨੱਥ ਪਾਓ!
ਚਿੱਟੇ ਵਾਲੇ ਤੇ ਗੋਲੀਆਂ ਵਾਲੇ ਤੇ ਨੱਥ ਪਾਓ!
ਨੱਥ ਪਾਓ, ਨੱਥ ਪਾਓ!
ਸਰਦੂਲਗੜ੍ਹ ਦੇ ਵਿੱਚ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਕੈਪਸੂਲ, ਗੋਲੀਆਂ, ਚਿੱਟਾ ਸ਼ਰੇਆਮ। 100 ਬੰਦੇ ਮੇਰੇ ਇੱਥੇ ਗਲ ਪੈਣ ਲੱਗੇ, ਮੇਰੇ ਬੱਚੇ ਸੀ ਮੇਰੇ ਨਾਲ। 100 ਬੰਦਾ ਗੁੰਡਾਗਰਦੀ ਕਰਕੇ ਭੱਜਿਆ। ਜੇ ਮਾਂ ਦਾ ਦੁੱਧ ਪੀਤਾ ਤਾਂ ਆਓ ਚੌਂਕ 'ਚ। ਵੱਢਾਂਗੇ ਇੱਥੋਂ, ਬਾਹਾਂ ਵੱਢ ਕੇ ਲੈ ਕੇ ਜਾਵਾਂਗੇ। ਸਾਧੂ ਵਾਲੇ ਦਾ ਜਿਹੜਾ ਸਿਗਨੇਚਰ ਬਚਾਉਂਦਾ, ਚੱਕਾਂਗੇ ਤੈਨੂੰ ਘਰੋਂ। ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਆ, ਨਹੀਂ ਤਾਂ ਉਹਨੂੰ ਬੰਦ ਕਰੋ। ਜਿਹੜੀਆਂ ਬੈਟਰੀਆਂ ਲੱਥੀਆਂ ਯੂਨੀਅਨ ਚੋਂ ਇਹਨਾਂ ਨੇ ਲਾਹੀਆਂ, ਇਹ ਸਾਰੇ ਕਾਰਜ ਕਰਦੇ ਚੋਰੀਆਂ, ਅੱਖਾਂ 'ਚ ਵਪਾਰੀਆਂ ਦੇ ਮਿਰਚਾਂ ਪਾਈਆਂ ਗਈਆਂ। ਕੋਈ ਵਪਾਰੀ 7 ਵਜੇ ਤੋਂ ਬਾਅਦ 'ਚ ਇੱਥੇ ਨਿਕਲ ਨਹੀਂ ਸਕਦਾ।
ਬਾਬਾ ਜੀ, ਕੀ ਕਾਰਨ ਹੋਇਆ? ਕੀ ਕਾਰਨ ਹੋਇਆ ਜੋ ਤੁਹਾਡੇ ਗਲ ਪਏ ਆ ਜੀ?
ਇਹ ਬਾਈ ਜੀ ਸਿਗਨੇਚਰ ਗੋਲੀਆਂ ਚਿੱਟਾ ਵੇਚਦੇ ਆ। ਪੁਰਾਣੀ ਇਹਨਾਂ ਦੀ ਮੇਰੇ ਨਾਲ ਰੰਜਿਸ਼ ਸੀਗੀ। ਅੱਜ ਉਹਨਾਂ ਨੇ ਆਖਿਆ, ਕੱਲਾ ਜਵਾਕ ਮੇਰੇ ਬੱਚੇ ਨਾਲ ਸੀਗੇ, ਦੇਖ ਕੇ ਤੱਕ 'ਚ ਡਾਂਗਾਂ ਸੋਟੀਆਂ ਮੰਗਾ ਲਈਆਂ। ਉਹ ਤੇ ਮਾਲਕ ਦਾ ਸ਼ੁਕਰ ਕਰੋ, ਅਸਲਾ ਵੀ ਸੀ ਉਹਨਾਂ ਕੋਲੇ, ਉਹਨਾਂ ਕੋਲੇ ਨਜਾਇਜ਼ ਅਸਲਾ ਵੀ ਸੀ। ਇੰਨਾ ਸ਼ੁਕਰ ਕਰੋ ਵੀ ਮੁੰਡੇ ਮੇਰੇ ਨਾਲ ਪਹਿਰੇ 'ਚ ਸੀ, ਭੱਜ ਗਏ ਉਹ। ਬੰਦਿਆਂ ਦੀ ਪਛਾਣ ਹੈਗੀ ਆ। ਸਾਧੂ ਵਾਲੇ ਦਾ ਨਜਾਇਜ਼ ਅਸਲਾ ਉਹਦੇ ਕੋਲੇ, ਚਿੱਟੇ ਦਾ ਸਿਗਨੇਚਰਾਂ ਦਾ ਕੰਮ ਕਰਦਾ। ਵੱਢਾਂਗੇ।
ਜਿੱਥੇ ਫਸ ਗਏ ਵੱਢਾਂਗੇ ਬਾਬਾ।
ਵੱਢਾਂਗੇ ਸ਼ਰੇਆਮ। ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਆ, ਸਰਦੂਲਗੜ੍ਹ ਦੇ ਨੂੰ ਨੱਥ ਪਾਓ, ਨਹੀਂ ਤਾਂ ਅਸੀਂ ਜਾਮ ਨਹੀਂ ਖੋਲਾਂਗੇ ਇੱਥੋਂ। ਆ ਸਾਰੇ ਮੰਡੀ ਵਾਲਿਆਂ ਨੂੰ ਪੁੱਛੋ ਕੀ ਹਾਲਾਤ ਹੈ ਇਹਨਾਂ ਦੇ। ਕੋਈ 7 ਵਜੇ ਤੋਂ ਬਾਅਦ ਚ ਬਾਹਰ ਨਹੀਂ ਨਿਕਲ ਸਕਦਾ, ਪੁੱਛੋ, ਕਰੋ ਪਤਾ। ਆ ਸਾਰੇ ਦੁਕਾਨਾਂ ਵਾਲਿਆਂ ਨੂੰ ਪੁੱਛੋ, ਭੱਜੇ ਆ ਇੱਥੋਂ ਉਹ ਸਾਰੇ ਬੰਨੇ, ਠੀਕ ਹੈ ਨਾ? ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਸਖਤ ਚੇਤਾਵਨੀ ਆ। ਅਸੀਂ ਤੁਹਾਨੂੰ ਦੱਸਤਾ, ਬਾਹਾਂ ਵੱਢਾਂਗੇ, ਇੱਥੋਂ ਵੱਢ ਕੇ ਲੈ ਕੇ ਜਾਵਾਂਗੇ। ਸਾਧੂ ਵਾਲੇ ਵਾਲਿਆ ਭੱਜ, ਮੈਸੇਜ ਭੱਜ, ਜਿਹੜੇ ਤੋਂ ਭੱਜਿਆ ਜਾਂਦਾ ਭੱਜੋ, ਜਿੱਥੋਂ ਤੱਕ ਤੁਹਾਡੇ ਭੱਜਣਾ ਜਾਂਦਾ ਭੱਜੋ, ਛੱਡਦੇ ਨਹੀਂ, ਤੁਹਾਨੂੰ ਠੋਕਾਂਗੇ। ਜੇ ਅਸੀਂ ਇਕੱਲੇ ਚੱਲ ਗਏ, ਸਾਨੂੰ ਮਾਰ ਦਿਓ।
ਕਰੇ ਕਿ ਜਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ। ਬਾਬਾ ਵਾਰ ਨਹੀਂ ਆ, ਜਿਹੜਾ ਕੋਈ ਫਸ ਗਿਆ ਸਾਨੂੰ ਬਚਾਵਾਂਗੇ ਅਸੀਂ।
ਅਸੀਂ ਪ੍ਰਸ਼ਾਸਨ ਦੇ ਨਾਲ ਆ। ਪ੍ਰਸ਼ਾਸਨ ਨੂੰ ਕੱਲੇ ਕੱਲੇ ਬੰਦੇ ਦੀ ਵੀਡੀਓ, ਫੋਟੋ ਸਭ ਕੁਝ ਦਵਾਂਗੇ। ਪ੍ਰਸ਼ਾਸਨ ਤੋਂ ਮੂਹਰੇ ਹੋ ਕੇ ਚਾਹੇ ਸਾਡੇ ਗੋਲੀ ਵੱਜ ਜਾਏ, ਅਸੀਂ ਫੜਾਂਗੇ, ਫੜ ਕੇ ਦਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨਾ ਦਲ ਅਰਬਾਂ ਖਰਬਾਂ ਜਿੰਦਾ ਸ਼ਹੀਦ ਦਾ ਜਿਨ੍ਹਾਂ ਨੂੰ ਖਿਤਾਬ ਮਿਲਿਆ, ਬਾਪੂ ਚੜ੍ਹ ਸਿੰਘ ਜੀ, ਉਹ ਇਹਨਾਂ ਦੀ ਫੌਜ ਹੈ ਇਹ, ਬਾਬਾ ਰਾਜਾ ਰਾਜ ਸਿੰਘ ਜੀ, ਜੋ ਲੰਮੇ ਸਮੇਂ ਤੋਂ ਕੌਮੀ ਇਨਸਾਫ ਮੋਰਚੇ 'ਚ ਬੈਠੇ ਆ। ਅੱਜ ਅਚਾਨਕ ਸਰਦੂਲਗੜ੍ਹ ਅਸੀਂ ਬੱਚਿਆਂ ਨੂੰ ਲੈ ਕੇ ਰਗੜੇ ਦਾ ਦੇਗ ਪਾਣੀ ਦਾ ਸਮਾਨ ਲੈਣ ਵਾਸਤੇ ਆਏ ਸੀ। ਇੱਥੇ ਗੁੰਡੇ ਜੋ ਕਿ ਸਮੇਂ ਤੋਂ ਲੰਮੇ ਤੋਂ ਚਿੱਟੇ ਦਾ ਵਪਾਰ, ਕੈਪਸੂਲਾਂ ਦਾ ਵਪਾਰ, ਗੋਲੀਆਂ ਦਾ ਕਰ ਰਹੇ ਆ, ਉਹਨਾਂ ਨੇ ਕੱਟਾ ਕੱਢ ਕੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਬਚਾਅ ਰਹਿ ਗਿਆ, ਨਹੀਂ ਦਾ ਚੱਲਿਆ, ਭੱਜ ਵੀ ਗਏ। ਮੇਰੇ ਨਾਲ ਸਿੰਘ ਦੋ ਸੀਗੇ। ਅਸੀਂ ਉਹਨੂੰ ਚੇਤਾਵਨੀ ਦਿੰਦੇ ਆ ਪ੍ਰਸ਼ਾਸਨ ਨੂੰ ਵੀ, ਨਹੀਂ ਤਾਂ ਇਹਨਾਂ ਨੂੰ ਕਾਬੂ ਕਰੋ, ਨੱਥ ਪਾਓ। ਭਗਵੰਤ ਮਾਨ ਸਾਹਿਬ, ਤੁਸੀਂ ਕਿਹਾ ਸੀ ਵੀ ਨੌਜਵਾਨੀ ਬਚਾਵਾਂਗੇ ਅਸੀਂ, ਕਿਵੇਂ ਬਚਾਓਗੇ? ਅੱਜ ਸਰਦੂਲਗੜ੍ਹ ਦੇ ਹਾਲਾਤ ਐਵੇਂ ਦੇ ਆ, ਵਪਾਰੀ ਸਹਿਮੇ ਹੋਏ ਆ। 7 ਵਜੇ ਤੋਂ ਬਾਅਦ ਚ ਕੋਈ ਵਪਾਰੀ ਮੰਡੀ ਦਾ ਬਾਹਰ ਨਹੀਂ ਨਿਕਲਦਾ। ਰੋਜ਼ ਮਿਰਚਾਂ ਪਾਈਆਂ ਜਾਂਦੀਆਂ, ਲੁੱਟ ਮਾਰ ਹੁੰਦੀ ਆ। ਇੱਥੇ ਇੰਨਾ ਸਮਾਂ ਲੱਗੇ ਰਹੇ, ਜਾਮ ਲੱਗਿਆ ਰਿਹਾ, ਪ੍ਰਸ਼ਾਸਨ ਨੇ ਗੌਰ ਨਹੀਂ ਕੀਤੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਤੁਹਾਡੇ ਮੂਹਰੇ ਲੱਗ ਕੇ ਤੁਰਾਂਗੇ, ਇਹਨਾਂ ਦੇ ਨੱਥ ਪਾਓ। ਜਿਹੜੇ ਬੰਦਿਆਂ ਨੇ ਸਾਨੂੰ ਕੱਟਾ ਮਾਰਨ ਦੀ ਕੋਸ਼ਿਸ਼ ਕੀਤੀ ਆ, ਤੁਹਾਨੂੰ ਫੋਟੋਆਂ ਵੀ ਦਵਾਂਗੇ, ਨਾਂ ਨਿਸ਼ਾਨੀ ਦਵਾਂਗੇ, ਉਹਨਾਂ ਨੂੰ ਚੁਕਾਵਾਂਗੇ ਵੀ। ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ, ਜੇ ਪ੍ਰਸ਼ਾਸਨ ਤੋਂ ਪਹਿਲਾਂ ਪਹਿਲਾਂ ਸਾਡੇ ਧੱਕੇ ਚੜ੍ਹ ਗਏ, ਅਸੀਂ ਮੰਨ ਜਾਂਗੇ। ਪ੍ਰਸ਼ਾਸਨ ਨੂੰ ਕਹਿੰਦੇ ਆ, ਅੱਜ ਬੱਚਿਆਂ ਦਾ ਕਰਕੇ ਕੋਈ ਚਲੋ ਪਤਾ ਨਹੀਂ ਕਿਵੇਂ ਬਚਾਅ ਰਹਿ ਗਿਆ ਸਾਡਾ। ਗੱਲ ਕਰੇ, ਜੇ ਇਹ ਮੰਨਣਗੇ, ਅਸੀਂ ਬਾਹਾਂ ਵੱਢਾਂਗੇ ਇਹਨਾਂ ਦੀਆਂ ਇੱਥੋਂ। ਗੁੱਟ ਵੱਢਣੇ ਛੱਡ ਤੇ ਬਾਹਾਂ, ਗਿੱਟਾ ਗਾਟਾ ਬਚਾ ਕੇ ਰੱਖਣ, ਭੱਜੋ ਜਿੱਥੋਂ ਤੱਕ ਭੱਜਿਆ ਜਾਂਦਾ ਹੈ। ਸਾਰੀ ਸਰਦੂਲਗੜ੍ਹ ਯੂਨੀਅਨ ਦੀਆਂ ਬੈਟਰੀਆਂ ਚੋਰੀ ਹੋ ਗਈਆਂ, ਹੋਰ ਬੰਨੇ ਵੀ ਬੜੀ ਚੋਰੀ ਹੋਈ ਆ। ਸਹਿਮੇ ਹੋਏ ਆ ਇੱਥੋਂ ਦੇ ਵਪਾਰੀ। ਵਪਾਰੀ ਦੇ ਕੱਲੇ ਕੱਲੇ ਤੋਂ ਪੁੱਛਿਓ, ਕੋਈ 7 ਵਜੇ ਤੋਂ ਬਾਅਦ ਚ ਨਹੀਂ ਨਿਕਲਦਾ। ਰੋਜ਼ ਦੀਆਂ ਚੋਰੀਆਂ ਇਹ ਬੰਦ ਕਰੋ। ਭਗਵੰਤ ਮਾਨ ਸਾਹਿਬ, ਖਿਆਲ ਕਰੋ ਸਰਦੂਲਗੜ੍ਹ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।